ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਵੀਰੋ, ਜਿਹੜੀ ਇੱਕ ਵੀਡੀਓ ਜਨਤਕ ਹੋਈ ਸੀ ਕਿ ਮਾਤਾ ਜੀ ਹੋਰਾਂ ਦੀ ਜ਼ਮੀਨ ਹੜ੍ਹਾਂ ਦੇ ਦੌਰਾਨ ਬਰਬਾਦ ਹੋ ਗਈ ਸੀ, ਜਦੋਂ ਹਰੀਕੇ ਪੱਤਣ 'ਚ ਹੜ੍ਹ ਆਉਂਦੇ ਆ, ਤੇ ਬਾਕੀ ਆਲੇ ਦੁਆਲੇ ਇੱਕ ਸੰਸਥਾ ਆਈ ਸੀਗੀ, ਉਹ ਸਾਰੇ ਤਗੜੇ ਬੰਦਿਆਂ ਦੀ ਜ਼ਮੀਨ ਬਣਾ ਗਈ ਤੇ ਮਾਤਾ ਜੀ ਹੋਰਾਂ ਦੀ ਰਹਿ ਗਈ ਸੀ। ਤੇ ਮਾਤਾ ਜੀ ਹੋਰਾਂ ਨੇ ਇੱਕ ਵੀਡੀਓ ਦੇ ਵਿੱਚ ਮੰਗ ਕੀਤੀ ਸੀ, ਸਾਡੀ ਹੈਲਪ ਕੀਤੀ ਜਾਵੇ। ਇਸ ਸੰਬੰਧੀ ਇੱਕ ਭਾਰਤੀ ਕਿਸਾਨ ਯੂਨੀਅਨ, ਬਾਬਾ ਬੰਦਾ ਸਿੰਘ ਬਹਾਦਰ ਕਿਸਾਨ ਯੂਨੀਅਨ ਦੇ ਸੂਬਾ ਆਗੂ ਨੇ ਸਰਦਾਰ ਜੱਸਾ ਸਿੰਘ ਜੀ ਮਾਛੀਵਾੜਾ ਸਾਹਿਬ, ਉਹਨਾਂ ਨੇ ਮੁੜ ਕੇ ਸੰਪਰਕ ਕੀਤਾ। ਮਾਤਾ ਜੀ ਹੋਰਾਂ ਦੀ ਆਹ ਜ਼ਮੀਨ ਉਹਨਾਂ ਦੀ ਰਹਿਨੁਮਾਈ ਦੇ ਹੇਠ ਬਣਦੀ ਪਈ ਆ। ਆਹ ਮਸ਼ੀਨ ਵਿਖਾਉਣਾ ਚਾਹੁੰਦਾ ਵੀਰ ਨੂੰ, ਕਹਿਣਾ ਮਸ਼ੀਨ ਲੱਗੀ ਆ, ਟਰੈਕਟਰ ਲੱਗੇ ਹੋਏ ਆ, ਸਾਰੇ ਉਹਨਾਂ ਦੀ ਰਹਿਨੁਮਾਈ ਹੇਠ ਲੱਗੇ ਹੋਏ ਆ। ਬਾਕੀ ਜਿਹੜੇ ਇੱਥੋਂ ਦੇ ਮੌਜੂਦਾ ਸਰਪੰਚ ਸਾਹਿਬ ਨੇ ਸੁੱਖਾ ਸਿੰਘ ਜੀ, ਉਹਨਾਂ ਵੱਲੋਂ ਇਹ ਨੌਜਵਾਨ ਮੁੰਡਾ ਸਰਪੰਚ ਆ, ਪੂਰਾ ਸਹਿਯੋਗ ਦਿੱਤਾ ਜਾ ਰਿਹਾ ਆ। ਸਾਬਕਾ ਸਰਪੰਚ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਆ। ਤੇ ਬਾਕੀ ਮਾਤਾ ਜੀ ਹੋਰਾਂ ਧੰਨਵਾਦ ਕਰਨਾ ਚਾਹੁੰਦੇ ਸੀ ਵੀਡੀਓ ਬਣਾ ਕੇ ਵੀ ਅਸੀਂ ਉਹਨਾਂ ਦਾ ਧੰਨਵਾਦ ਕਰੀਏ। ਮਾਤਾ ਜੀ, ਦੋ ਸ਼ਬਦ ਤੁਸੀਂ ਬੋਲੋ।
ਧੰਨਵਾਦ ਇਹਨਾਂ ਬੱਚਿਆਂ ਦੇ ਜਿਨ੍ਹਾਂ ਉਪਰਾਲਾ ਕੀਤਾ, ਮੇਰੀ ਪੈਲੀ ਬਣੀ ਆ। ਧੰਨਵਾਦ ਉਹਦੇ ਜੱਸਾ ਸਿੰਘ ਦੇ ਮਾਛੀਵਾੜਾ, ਤੇ ਉਹਨੇ ਆਣ ਕੇ ਉਪਰਾਲਾ ਬੱਚਿਆਂ ਨੂੰ ਦਿੱਤਾ ਤੇ ਬੱਚਿਆਂ ਹਿੰਮਤ ਕਰਕੇ ਤੇ ਆਪੋ ਆਪਣੇ ਸੰਦ ਲਿਆਣ ਕੇ ਤੇ ਮੇਰੀ ਪੈਲੀ ਬਣਾਉਣ ਡਏ ਆ।
ਬਾਕੀ ਇਹ ਨੌਜਵਾਨ ਗੁਰਲਾਲ ਸਿੰਘ ਜੀ ਹੋਰੀਂ 3-4 ਦਿਨ ਹੋ ਗਏ ਇਹਨਾਂ ਦਾ ਟਰੈਕਟਰ ਲੱਗਾ ਆ, ਸਰਪੰਚ ਸਾਹਿਬ ਦਾ 3-4 ਦਿਨ ਹੋ ਗਏ ਲੱਗਾ ਆ, ਇਹਨਾਂ ਵੀਰ ਨੌਜਵਾਨ ਮੁੰਡਾ ਇਹਨਾਂ ਦੇ ਲੱਗੇ ਹੋਏ ਆ, ਸਾਡੇ ਵੀ ਚਲੋ ਜਥੇਬੰਦੀ ਵੱਲੋਂ ਲੱਗਾ ਹੋਇਆ ਹੈ, ਬਾਕੀ ਇਹ ਵੀਰ ਲੱਗੇ ਹੋਏ ਆ ਸਾਰੇ ਜਣੇ, ਮਤਲਬ ਕਿ ਹੋ ਸਕਦਾ 5-4 ਦਿਨਾਂ ਦੇ ਵਿੱਚ ਵਿੱਚ ਇਹ ਕੰਪਲੀਟ ਕਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਰਦਾਰ ਜੱਸਾ ਸਿੰਘ ਜੀ।